ਮੈਂ ਸਾਨੂੰ ਵਗ ਜਾਣ ਦੋ ਭਈ, ਸਾਨੂੰ ਐਂ ਕਰ ਲੈਣ ਦੋ। ਕਹਿੰਦੇ ਨਹੀਂ, ਉਹਨੂੰ ਖਤਰਾ ਹੈਗਾ।
ਕੇਜਰੀਵਾਲ ਨੂੰ ਪੰਜਾਬ ਦੇ ਲੋਕਾਂ ਤੋਂ ਕੀ ਖਤਰਾ? ਹੁਣ ਤੱਕ ਪੰਜਾਬ ਦੇ ਲੋਕਾਂ ਦੇ ਤਾਂ ਸਿਰ ਤੇ ਝੂਟੇ ਲੈਂਦਾ ਰਿਹਾ।
ਉਹੀ ਗੱਲ ਆ ਬਈ, ਕਹਿੰਦੇ ਖਤਰਾ ਹੈਗਾ। ਅਸੀਂ ਇਹੀ ਕਿਹੜੀਆਂ ਚੀਜ਼ਾਂ ਚੱਕੀ ਫਿਰਦੇ ਜਿਹੜਾ ਸਾਥੋਂ ਖਤਰਾ ਹੈਗਾ?
ਨਹੀਂ, ਉਹਨਾਂ ਡੱਬਿਆਂ 'ਚ ਦਵਾਈਆਂ ਹੀ ਸੀ, ਗੋਲੀਆਂ ਬੱਟੀਆਂ ਹੀ ਸੀ, ਕੋਈ ਬੰਬ ਥੋੜੀ ਸੀ ਕੇਜਰੀਵਾਲ ਨੂੰ ਖਤਰਾ।
ਉਹੀ ਗੱਲ ਆ, ਠੀਕ ਆ, ਉਹ ਡਰਦੇ ਆਏ ਆ ਕਿ ਕੋਈ ਸਵਾਲ ਨਾ ਪੁੱਛ ਲੈਣ।
ਵੀਰੇ ਤੇ ਹਜ਼ਾਰਾਂ ਬੰਦਾ ਤਕਰੀਬਨ ਆਇਆ ਵਾ, ਹਜ਼ਾਰਾਂ ਬੰਦਾ, ਸਾਰੇ ਦੇ ਸਾਰੇ ਟੋਟਲ ਪਰੇਸ਼ਾਨ ਹੋ ਰਹੇ ਆ। ਜਿਹੜੇ ਲੋਕ ਰਾਸ਼ਨ ਲੈ ਕੇ ਆਏ ਵੀਰੇ, ਇਹ ਗਾਂਹ ਤੋਂ ਫਿਰ ਨਹੀਂ ਆਉਣਗੇ, ਫਿਰ ਪਰੇਸ਼ਾਨ ਹੋਣਗੇ, ਫਿਰ ਅਗਲਾ ਨਹੀਂ ਆਉਂਦਾ ਫਿਰ ਵੀਰੇ।
ਕਿਉਂਕਿ ਤੁਹਾਡੇ ਵਰਗੇ ਤਾਂ ਸਹੀ ਸੇਵਾ ਭਾਵਨਾ ਨਾਲ ਆਉਂਦੇ ਆ, ਪਰ ਇਹ ਇੱਥੇ ਆ ਕੇ ਡਰਾਮੇ ਕਰਨ ਲੱਗ ਜਾਂਦੇ, ਉਹਦੇ ਨਾਲ ਨੁਕਸਾਨ ਤਾਂ ਇਹਨਾਂ ਲੋਕਾਂ ਦਾ ਨਾ, ਜੇ ਤੁਸੀਂ ਅੱਗੇ ਨੂੰ ਨਹੀਂ ਆਉਂਗੇ।
ਬਿਲਕੁਲ ਵੀਰੇ, ਅੱਧੇ ਬੰਦੇ ਨਾਲ ਲਾ ਕੇ ਸਾਡੇ ਅਸੀਂ ਵੇਖੀ ਜਾਂਦੇ ਆ, ਟਰਾਲੇ ਲਾ ਕੇ ਪਿੱਛੇ ਬੈਕ ਮੁੜੀ ਜਾਂਦੇ ਆ।
ਜਿੰਨਾ ਹੋ ਸਕਿਆ ਅਸੀਂ ਨਾਲ ਮਦਦ ਕਰਾਉਣੀ ਸੀ ਆ ਕੇ। ਅਸੀਂ ਪਿੰਡੋਂ ਪੰਦਰਾਂ ਜਾਣੇ ਆਏ ਵੇ ਆ ਜੀ, ਤੇ ਸਾਡਾ ਵਿਚਾਰ ਇਹੀ ਸੀ ਸਾਰਿਆਂ ਦੇ ਵੀ ਜਾ ਕੇ ਨਾਲ ਜਿੰਨੀ ਹੋ ਸਕਦੀ ਅਸੀਂ ਮਦਦ ਕਰਾਉਣੀ। ਪਰ ਮਦਦ ਕਾਹਦੀ ਕਰਾਉਣੀ ਸੀਗੀ ਜੀ, ਅਸੀਂ ਤਾਂ ਹਜੇ ਕਿਲੋ ਦੋ ਕਿਲੋਮੀਟਰ ਪਿੱਛੇ ਖੜੇ ਆ ਇੱਥੇ।
ਜੇ ਕੋਈ ਕਰਦਾ ਗੱਲ ਮਾੜਾ ਜਿਹਾ, ਉਹਦੀ ਜਾਣੀ ਦੀ ਲੱਫੜ ਮਾਰਨ ਤੱਕ ਜਾਂਦੇ ਵੀ ਪਿਛਾਂਹ ਜਾ ਵੜੋ ਇੱਥੋਂ ਤੁਸੀਂ। ਆ ਹੁਣ ਆਇਆ ਉਹ ਮੰਦਰ, ਉਹ ਫਿਰਦਾ ਜੀ ਗੇੜੇ ਕੱਢਦਾ, ਗੱਡੀਆਂ ਖੜਾਈਆਂ ਵਾ, ਤੇ ਉਹਨੇ ਦੋ ਘੰਟੇ ਇੱਥੇ ਝੂਟੇ ਝਾਟੇ ਲੈ ਕੇ ਤੇ ਮੁੜ ਜੂਗਾ ਬਸ।
ਨਹੀਂ, ਉਹ ਕੀ ਦੁੱਖ ਦਰਦ ਵੰਡਾ ਕੇ ਜਾਊਗਾ ਨਾ ਪੰਜਾਬ ਦਾ? ਗੱਲ ਤਾਂ ਇਹ ਹੈ ਵੀ ਉਹ ਤਾਂ ਪਿਕਨਿਕ ਆ ਉਹਦੀ ਤੇ।
ਉਹ ਤਾਂ ਹੁਣ ਉਹਨੂੰ ਮੂੰਹ ਵੀ ਦਿਸੀ ਜਾਂਦਾ ਵੀ ਕਿੰਨਾ ਨੁਕਸਾਨ ਹੋਇਆ। ਉਹ ਇੱਥੇ ਹੁਣ ਜਾਇਜ਼ਾ ਕਾਹਦਾ ਲੈਣ ਆਇਆ ਜੱਜ? ਜਿਹੜੇ ਜਾਣੀ ਦੀ ਰਾਸ਼ਨ ਦੇਣ ਆਏ ਉਹ ਕਿਸਾਨਾਂ ਦੀ ਖੱਜਲ ਖੁਆਰ ਹੋ ਰਹੇ ਆ ਹੁਣ।
ਤੁਰ ਕੇ ਵੀ ਨਹੀਂ ਲਿਜਾਣ ਦਿੱਤਾ। ਮੈਂ ਕਿਹਾ ਜਦੋਂ ਰੈਲੀਆਂ ਹੁੰਦੀਆਂ ਉਦੋਂ ਸਾਨੂੰ ਕਿਵੇਂ ਕੁਰਸੀਆਂ ਤੇ ਬਹਾਉਂਦੇ ਹੁੰਦੇ ਹੋ, ਹੁਣ ਕਿਉਂ ਨਹੀਂ ਜਾਣ?
ਨਹੀਂ, ਉਦੋਂ ਤਾਂ ਫਿਰ ਘਰੋਂ ਖਿੱਚ ਕੇ ਚਲੇ ਜਾਂਦੇ ਆ, ਬੱਸਾਂ ਭਰਦੇ ਆ।
ਹਾਂ ਹਾਂ, ਧੱਕੇ ਮਾਰ ਮਾਰ ਮੁੜੀ ਜਾਂਦੇ ਪੁਲਿਸ ਵਾਲੇ ਯਾਰ।
ਅੱਛਾ, ਪੁਲਿਸ ਵੀ ਇਹ ਇਹ ਹਾਲਾਤਾਂ ਦੇ ਉਤਰੀ ਵੀ ਆ।
ਹਾਂ ਹਾਂ ਹਾਂ।
ਨਹੀਂ, ਤੁਸੀਂ ਗੱਲ ਕੀਤੀ ਆ ਕਿ ਰਾਹ ਦੇ ਵਿੱਚ ਜਦੋਂ ਫਿਰੋਜ਼ਪੁਰ ਜਾ ਕੇ ਆਏ ਹੋ ਕਿ ਨਾ ਆਮ ਆਦਮੀ ਪਾਰਟੀ ਦੇ ਬੰਦੇ ਫਿਰਦੇ ਹੈਗੇ,
ਉਹ ਟਰੇਲਿਆਂ ਤੇ ਟਰੈਕਟਰ ਤੇ ਬਹਿ ਜਾਂਦੇ ਨੇ, ਸਾਡੇ ਤੇ ਆ ਕੇ ਫੋਟੋ ਖਿੱਚ ਕੇ ਮੂਹਰੇ ਕਹਿ ਜਾਂਦੇ ਨੇ ਵੀ ਆਹ ਆਪਣੇ ਸਾਡੇ ਟਰੈਕਟਰ ਆ ਰਹੇ ਆ ਜੀ, ਅਸੀਂ ਪਹੁੰਚਦੇ ਕਰਦੇ ਆ।
ਐਡੀ ਬੇਸ਼ਰਮੀ ਦੀ ਹਦਾ ਵੀ ਡਰਾਮਾ ਚੱਲ ਰਿਹਾ।
ਜਿਆਦੇ ਜੀ, ਜਿੰਨਾ ਵੀ ਕਹਿ ਦੋ ਹੱਦ ਪੱਟੀ ਪਈ ਆ ਸਾਰੇ ਕਾਏ ਦੀ। ਥਾਰ ਜੀ ਉਹਦੇ ਚ ਆਏ ਤਿੰਨ ਚਾਰ ਜਾਣੇ, ਉਹ ਖਿੱਚ ਕੇ ਫੋਟੋਆਂ ਤੇ ਗਾਹਾਂ ਕਰੀ ਗਏ ਗੱਲਾਂ ਕਿ ਜੀ ਆਹ ਸਾਡੇ ਆਪਣੇ ਟਰੈਕਟਰ ਆ ਰਹੇ ਨੇ, ਚਾਰ ਪੰਜ ਟਰੈਕਟਰ ਅਸੀਂ ਹੋਰ ਸੀ ਸਾਡੇ ਨਾਲ ਦੇ, ਤਿੰਨ ਸਾਡੀਆਂ ਟਰੇਲੀਆਂ ਨੇ। ਖਿੱਚ ਕੇ ਫੋਟੋਆਂ ਮੂਹਰੇ ਲਾ ਲੈਂਦੇ, ਗੱਡੀ ਆ ਜਾਓ ਸਾਡੇ ਮਗਰ, ਅਸੀਂ ਉੱਥੋਂ ਟਾਲਾ ਵੱਟ ਦਿੰਦੇ ਆ ਵੀ ਇਸ ਤਾਂ ਆਪਦੀ ਆਪ ਪਹੁੰਚਦਾ ਕਰਾਂਗੇ।
ਕੇਜਰੀਵਾਲ ਇੱਥੇ ਆਉਂਦੇ ਨੇ, ਆਮ ਲੋਕਾਂ ਦਾ ਰਾਹ ਬੰਦ ਕਰ ਦਿੱਤਾ ਗਿਆ, ਇਸ ਪਿੰਡ ਦੇ ਲੋਕਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਗਿਆ। ਜਿਹੜੇ ਅਸਲ ਮਾਇਨਿਆਂ 'ਚ ਸੇਵਾ ਕਰਨ ਆਉਂਦੇ ਨੇ ਉਹ ਸੜਕਾਂ ਤੇ ਰੁਲ ਰਹੇ ਨੇ। ਛੇ ਛੇ ਸੱਤ ਸੱਤ ਘੰਟੇ ਹੋ ਗਏ ਉਹਨਾਂ ਨੂੰ ਇੱਥੇ ਧੁੱਪ ਦੇ ਵਿੱਚ ਸੜਕ ਤੇ ਬੈਠਿਆਂ ਨੂੰ। ਇਹੋ ਜਿਹੀ ਕਿਹੜੀ ਸੇਵਾ ਕੇਜਰੀਵਾਲ ਕਰ ਜਾਣਗੇ ਜਿਹੜੇ ਇਹਨਾਂ ਅਸਲ ਸੇਵਾਦਾਰਾਂ ਨੂੰ ਪਰੇਸ਼ਾਨ ਕਰਕੇ ਲੈ ਕੇ ਕੀ ਆਏ ਨੇ, ਕੀ ਐਲਾਨ ਕਰਕੇ ਜਾਣਗੇ ਕੇਜਰੀਵਾਲ? ਸਾਡੇ ਮੁੱਖ ਮੰਤਰੀ ਦੇ ਸ਼ਬਦ ਵੀ ਬਹੁਤ ਸੌਫਟ ਹੁੰਦੇ ਨੇ ਕੇਂਦਰ ਪ੍ਰਤੀ, ਤਾਂ ਉਹ ਕਹਿੰਦੇ ਨੇ ਕਿ ਮੈਂ ਮੰਗ ਕਰਾਂਗਾ ਪੰਜਾਬ ਦੇ ਲਈ ਪ੍ਰਧਾਨ ਮੰਤਰੀ ਤੋਂ। ਹੁਣ ਕਿਉਂ ਨਹੀਂ? ਕੇਜਰੀਵਾਲ ਦਾ ਕੰਮ ਕੀ ਸੀ ਇੱਥੇ? ਕੀ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਨ ਆਉਣਾ ਸੀ ਉਹਨੇ ਨੇ? ਤੇ ਜਦੋਂ ਸੇਵਾ ਦੀ ਗੱਲ ਆਉਂਦੀ ਹੈ ਜਾਂ ਮਦਦ ਦੀ ਗੱਲ ਆਉਂਦੀ ਆ ਤਾਂ ਉਹ ਕਹਿੰਦੇ ਨੇ ਮੈਂ ਬਗਲੀ ਪਾ ਕੇ ਜਾਊਂਗਾ ਤੇ ਦਿੱਲੀ ਦੇ ਘਰ ਘਰ ਜਾ ਕੇ ਪੰਜਾਬ ਦੇ ਲਈ ਮੰਗੂੰਗਾ। ਕੀ ਪੰਜਾਬ ਦੇ ਲਈ ਮੰਗਣ ਦੀ ਲੋੜ ਆ? ਪੰਜਾਬ ਤਾਂ ਇੱਥੇ ਖੜਾ ਆ, ਸਾਰੇ ਸੇਵਾਦਾਰ ਖੜੇ ਨੇ, ਦੱਸ ਰਹੇ ਨੇ ਕਿ ਸਾਡੇ ਲਈ ਮੰਗਣ ਦੀ ਲੋੜ ਨਹੀਂ ਸੀ, ਆਪਣੇ ਲਈ ਆਪ ਖੜਾਂਗੇ।
ਅੱਧਾ ਪੰਜਾਬ ਹੜ੍ਹਾਂ ਕਰਕੇ ਡੁੱਬਿਆ ਹੋਇਆ ਕਰੀਬ ਦੋ ਹਫ਼ਤੇ ਹੋ ਗਏ, ਪਰ ਦਿੱਲੀ ਦੇ ਹਾਰੇ ਤੇ ਨਕਾਰੇ ਜਿਹੜੇ ਹੁਣ ਤੱਕ ਪੰਜਾਬ ਦੇ ਸਿਰ ਤੇ ਐਸ਼ ਕਰਦੇ ਰਹੇ ਹੈਗੇ, ਉਹ ਅੱਜ ਪੰਦਰਾਂ ਦਿਨਾਂ ਬਾਅਦ ਕਰੀਬ ਉਹਨਾਂ ਦੀ ਅੱਖ ਖੁੱਲੀ ਤੇ ਪੰਜਾਬ ਆਏ। ਜਦੋਂ ਪੰਜਾਬ ਆਏ ਤਾਂ ਫਿਰ ਲੋਕਾਂ ਨੂੰ ਪਰੇਸ਼ਾਨ ਇਸ ਹੱਦ ਤੱਕ ਕੀਤਾ ਗਿਆ ਕਿ ਜਿਹੜੇ ਲੋਕ ਸਵੇਰ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਸੀ sultanpur lodhi ਮਦਦ ਲੈ ਕੇ, ਕਰੀਬ ਦਸ ਵਜੇ ਦੇ ਗਿਆਰਾਂ ਵਜੇ ਦੇ ਲੋਕ ਪਹੁੰਚੇ ਨੇ, ਤਾਂ ਕਰੀਬ ਛੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਹੁਣ ਛੇ ਤੋਂ ਉੱਪਰ ਦਾ ਟਾਈਮ ਹੋ ਗਿਆ। ਲੋਕ ਹਾਲੇ ਤੱਕ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਉਸ ਪਾਸੇ ਜਾਣ ਨਹੀਂ ਦਿੱਤਾ ਜਾ ਰਿਹਾ। ਪਤਾ ਕਿਉਂ? ਉਹ ਇਸ ਕਰਕੇ ਕਿ ਅੱਜ kejriwal ਨੇ ਆਉਣਾ ਸੀ ਇੱਥੇ ਫੋਟੋਆਂ ਖਿਚਾਉਣ, ਇੱਕ ਡਰਾਮਾ ਕਰਨ ਆਉਣਾ ਸੀ। kejriwal ਇਹਨਾਂ ਕੋਈ ਲਈ ਕੋਈ ਮਦਦ ਜਾਂ ਰਾਹਤ ਲੈ ਕੇ ਨਹੀਂ ਆਏ, kejriwal ਸਿਰਫ ਜਾਇਜ਼ਾ ਲੈਣ ਆਏ ਨੇ। ਫੋਟੋਆਂ ਖਿਚਾ ਕੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਪੈ ਜਾਣਗੀਆਂ। ਪਰ ਇਹ ਲੋਕ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਨੇ, ਕੋਈ ਮੋਗੇ ਤੋਂ ਆ, ਕੋਈ ਬਠਿੰਡਿਆਂ ਤੋਂ ਆ, ਹੋਰ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਨੇ। ਇਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ ਕਿਉਂ? ਕਿਉਂਕਿ kejriwal ਨੇ ਉੱਥੇ ਆਉਣਾ ਸੀ ਫੋਟੋਆਂ ਖਿਚਾਉਣ। ਤਾਂ ਗੱਲਬਾਤ ਇਹਨਾਂ ਨਾਲ ਸ਼ੁਰੂ ਕਰਦੇ ਹਾਂ। ਬਾਈ, ਕੌਣ ਤੁਹਾਡੇ ਚੋਂ ਗੱਲਬਾਤ ਕਰ ਸਕਦਾ? ਆਓ ਜੀ ਵੀਰੇ, ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਵੀਰੇ ਮੋਗੇ ਤੋਂ ਆਏ ਆ, ਪਿੰਡ ਬੋਨਾ ਸਾਡਾ।
ਹਾਂਜੀ।
ਤੇ ਕਰੀਬ ਸਵੇਰ ਛੇ ਵਜੇ ਪਿੰਡੋਂ ਤੁਰੇ ਸੀ, ਸਾਢੇ ਨੌ ਵਜੇ ਦਸ ਵਜੇ ਅਸੀਂ ਇੱਥੇ ਪਹੁੰਚ ਗਏ ਸੀ।
ਹੂੰ ਹੂੰ
ਤੇ ਉਦੋਂ ਤੋਂ ਲੈ ਕੇ ਹੁਣ ਛੇ ਵੱਜ ਗਏ ਤੇ ਸ- ਅਸੀਂ ਇੱਥੇ ਬੈਠੇ ਆ ਉਦੋਂ ਦਾ। ਚੱਲ ਪ੍ਰਸ਼ਾਦਾ ਇੱਥੋਂ ਛਕਿਆ ਆ ਕੇ।
ਹੂੰ
ਤੇ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਉਹਨੇ ਆਉਣਾ ਸੀ ਚਾਰ ਵਜੇ ਤੇ ਕਰੀਬ ਉਹ ਸਾਢੇ ਚਾਰ ਪੰਜ ਵਜੇ ਆਇਆ, ਤੇ ਉਦੋਂ ਪਹਿਲਾਂ ਇਹ ਸਾਰੀਆਂ ਜਾਣੀ ਮਦਦ ਵਾਲੀਆਂ ਟਰਾਲੀਆਂ ਜਿਹੜੀਆਂ ਆਈਆਂ ਇਹ ਲੈ ਸਕਦੀਆਂ ਸੀ।
ਹਾਂਜੀ। ਹਾਂਜੀ।
ਤੇ ਪਰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਨਹੀਂ, ਤੁਸੀਂ ਇੱਥੇ ਹੀ ਰੁਕ ਜਾਓ। ਉਦੋਂ ਦੇ ਅਹ, ਸਾਡੇ ਮੂਹਰੇ ਵੀ ਬ- ਬਾਈ ਬਠਿੰਡੇ ਤੋਂ ਆ, ਉਹ ਬੈਠੇ ਆ, ਤੇ ਬਾਕੀ ਮਗਰ ਵੀ ਆ ਬੰਦੇ ਖੜੇ, ਤੇ ਸਾਨੂੰ ਜਾਣੀ ਕਿ ਬਹੁਤ ਪਰੇਸ਼ਾਨ ਕੀਤਾ ਗਿਆ ਅੱਜ।
ਕਿਹਾ ਕੀ ਗਿਆ ਤੂੰ ਜਦੋਂ ਤੁਸੀਂ ਉੱਥੋਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਆ, ਪੁਲ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਕੀ ਕਹਿ ਕੇ ਰੋਕਿਆ ਤੁਹਾਨੂੰ?
ਅੱਗੇ ਜਾਣ ਨਹੀਂ ਦਿੰਦੇ। ਉਹ ਕਹਿੰਦੇ ਵੀ kejriwal ਨੇ ਆਉਣਾ ਅੱਜ, ਤੇ ਉਹਦਾ ਕਰਕੇ ਵੀ ਜਦੋਂ ਹੀ ਉਹ ਆ ਕੇ ਉੱਠ ਗਿਆ ਤੇ ਵੀ ਤੁਹਾਡੀ ਸ਼ਰਧਾ, ਜੇ ਇੱਥੇ ਰਾਸ਼ਨ ਦੇਣਾ ਇੱਥੇ ਦੇ ਦਿਓ ਪੁਲ ਤੇ ਜਿਹੜੀ ਸੰਸਥਾ ਬਣੀ ਵੀ ਆ, ਤੇ ਜੇ ਗਾਂਹ ਜਾ ਕੇ ਦੇ ਕੇ ਆਉਣਾ ਗਾਂਹ ਜਾ ਕੇ ਦੇ ਆਇਓ।
ਹਾਂ।
ਪਰ ਰੌਲਾ ਗੱਲ ਇਹ ਆ ਬਈ ਜਦੋਂ ਉਹਨੇ ਆਉਣਾ ਚਾਰ ਪੰਜ ਵਜੇ ਸੀ ਤੇ ਉਦੋਂ ਪਹਿਲਾਂ ਸਾਡਾ ਸਾਰਾ ਮਸਲਾ ਹੱਲ ਹੁੰਦਾ ਸੀ। ਬਾਕੀ ਉਹਨੇ ਆਉਣਾ, ਜਾਇਜ਼ਾ ਲੈਣ ਆਉਣਾ, ਜੀ ਸਦਕੇ ਆਵੇ, ਪਰ ਸਾਨੂੰ ਨਾ ਤੰਗ ਕੀਤਾ ਜਾਵੇ। ਇੱਕ ਇੱਕ ਟਰਾਲੀ ਕਰਕੇ ਵੀ ਲੈ ਸਕਦੀ ਸੀ, ਜਾਇਆ ਜਾ ਸਕਦਾ ਸੀਗਾ, ਕਿਉਂਕਿ ਅਸੀਂ ਨਾ ਤਾਂ ਉਹਦੇ ਕੋਈ ਵੈਰੀ ਆ ਨਾ ਦੁਸ਼ਮਣ। ਅਸੀਂ ਇੱਥੇ ਸੇਵਾ ਭਾਵਨਾ ਨਾਲ ਆਏ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਆਏ ਆ, ਤੇ ਇਹ ਸਾਡੀ ਸੇਵਾ ਜਾਣੀ ਕਿ ਕੁਛ ਕੁ ਹੱਦ ਤੱਕ ਵਿਅਰਥ ਗਈ ਆ।
ਮਤਲਬ ਆਬਵੀਅਸ ਤੁਸੀਂ ਵੀ ਪਰੇਸ਼ਾਨ ਹੁੰਦਾ ਹੀ ਆ ਬੰਦਾ, ਜਿਹੜਾ ਕਹਿੰਦਾ ਮੈਂ ਦਸ ਵਜੇ ਪਹੁੰਚ ਕੇ ਸੇਵਾ ਕਰਕੇ ਟਾਈਮ ਸਿਰ ਮੁੜ ਆਉਂਗਾ, ਤਾਂ ਉਹ ਪਰੇਸ਼ਾਨ ਹੋ ਰਹੇ ਨੇ, ਸੜਕਾਂ ਤੇ ਰੁਲ ਰਹੇ ਹੋ।
ਇੱਕ ਹਾਂ, ਕਿੱਥੇ ਅਸੀਂ ਟਾਈਮ ਨਾਲ ਬਾਈ ਇਸ ਕਰਕੇ ਤੁਰੇ ਸੀ ਬਈ ਛੇ ਵਜੇ ਅਸੀਂ ਪਿੰਡੋਂ ਤੁਰੇ, ਨੌ ਵਜੇ ਇੱਥੇ ਆਵਾਂਗੇ, ਜਿੰਨਾ ਹੋ ਸਕਿਆ ਅਸੀਂ ਨਾਲ ਮਦਦ ਕਰਾਉਣੀ ਸੀ ਆ ਕੇ। ਅਸੀਂ ਪਿੰਡੋਂ ਪੰਦਰਾਂ ਜਾਣੇ ਆਏ ਵੇ ਆ ਜੀ, ਤੇ ਸਾਡਾ ਵਿਚਾਰ ਇਹੀ ਸੀ ਸਾਰਿਆਂ ਦੇ ਵੀ ਜਾ ਕੇ ਨਾਲ ਜਿੰਨੀ ਹੋ ਸਕਦੀ ਅਸੀਂ ਮਦਦ ਕਰਾਉਣੀ। ਪਰ ਮਦਦ ਕਾਹਦੀ ਕਰਾਉਣੀ ਸੀਗੀ ਜੀ, ਅਸੀਂ ਤਾਂ ਹਜੇ ਕਿਲੋ ਦੋ ਕਿਲੋਮੀਟਰ ਪਿੱਛੇ ਖੜੇ ਆ ਇੱਥੇ।
ਜੀ। ਹੋਰ ਬਾਈ ਜੀ, ਕਿੱਥੋਂ ਆਏ ਤੁਸੀਂ?
ਹਾਂਜੀ ਵੀਰੇ, ਸਾਡਾ ਮੋਗਾ ਜ਼ਿਲ੍ਹਾ ਵਾ, ਬੋਨਾ ਪਿੰਡ ਆ ਵੀਰੇ।
ਅੱਛਾ, ਇੱਕ ਪਿੰਡ ਦੀ। ਹਾਂਜੀ।
ਤੇ ਵੀਰੇ ਸਾਡਾ ਵਿਚਾਰ ਇਹ ਸੀਗਾ ਵੀ ਅਸੀਂ ਰਾਸ਼ਨ ਲਾ ਕੇ ਵੀ ਅਸੀਂ ਨਾ ਬੰਨ ਤੇ ਵੀ ਗੱਟੇ ਭਰ ਕੇ ਜਾਂਦੇ, ਸੇਵਾ ਕਰਕੇ ਜਾਵਾਂਗੇ। ਉਹ ਸਾਡਾ ਸਾਰਾ ਦਾ ਸਾਰਾ ਟਾਈਮ ਵੀ ਖਰਾਬ ਹੋ ਗਿਆ।
ਹਾਂ, ਨਾਲ
ਸਵੇਰ ਦੇ ਨਾ ਅਸੀਂ ਉੱਧਰ ਜਾਣ ਜੋਗੇ, ਨਾ ਗਾਂਹ ਨਾ ਪਿਛਾਂਹ। ਉਹ ਵਿਚਾਲੇ ਫਸੀਆਂ ਟਰਾਲੇ ਵੀ ਕਿੰਨਾ ਜਾਮ, ਨਾ ਪਿੱਛੇ ਮੁੜਨ ਜੋਗੇ ਆ ਨਾ ਅੱਗੇ ਲੰਘਣ ਜੋਗੇ ਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਥੋੜਾ ਨਹੀਂ ਪਰੇਸ਼ਾਨ ਕੀਤਾ ਇਹਨਾਂ ਨੇ।
ਜਾਂ ਤਾਂ ਇਹ ਹੁੰਦਾ ਨਾ ਕਿ ਜਿਹੜਾ ਕੰਮ ਤੁਸੀਂ ਕਰਨਾ ਸੀ ਉਹ ਕੰਮ kejriwal ਕਰ ਜਾਂਦਾ, kejriwal ਇੱਥੇ ਰਾਸ਼ਨ ਵੀ ਲਾ ਜਾਂਦਾ ਤੇ ਗੱਟੇ ਭਰ ਕੇ ਵੀ ਬੰਨ ਤੇ ਲਾ ਜਾਂਦਾ, ਫਿਰ ਤਾਂ ਚਲੋ ਇਹ ਵੀ ਤੁਹਾਨੂੰ ਕਹਿੰਦੇ ਭਾਈ ਤੁਹਾਡੀ ਇੱਥੇ ਲੋੜ ਨਹੀਂ, ਆਹ ਕੰਮ ਤਾਂ kejriwal ਨੇ ਕਰਨਾ। ਪਰ kejriwal ਨੇ ਤਾਂ ਇਕੱਲੀਆਂ ਫੋਟੋਆਂ ਖਿਚਾਉਣੀਆਂ ਨੇ।
ਬਿਲਕੁਲ ਵੀਰੇ, ਤੇ ਹਜ਼ਾਰਾਂ ਬੰਦਾ ਤਕਰੀਬਨ ਆਇਆ ਵਾ, ਹਜ਼ਾਰਾਂ ਬੰਦਾ, ਸਾਰੇ ਦੇ ਸਾਰੇ ਟੋਟਲ ਪਰੇਸ਼ਾਨ ਹੋ ਰਹੇ ਆ। ਤੁਰ ਕੇ ਜਾਂਦੇ, ਸੜਕਾਂ ਤੇ ਖੜੇ ਆ। ਕਿਸੇ ਨੇ ਹੁਣ ਦੂਰ ਜਾਣਾ, ਜਿਹਨਾਂ ਨੇ ਉਹ ਘਰੇ ਜਾਣਾ, ਉਹਨਾਂ ਨੇ ਮੰਨ ਲਾ ਵੀ ਰਾਹ ਦੇ ਵਿੱਚ ਕੋਈ ਗੱਲਬਾਤ ਅਣਹੋਣੀ ਹੋ ਸਕਦੀ ਆ, ਜਾਣਾ ਹਰੇਕ ਨੇ ਘਰੇ ਹੀ ਆ ਆਪਣੇ ਰਾਸ਼ਨ ਲਾ ਕੇ।
ਬਿਲਕੁਲ ਬਾਈ।
ਹੁਣ ਹਨੇਰਾ ਹੋ ਜਾਣਾ ਵੀਰੇ ਸਭ ਨੂੰ।
ਬਾਈ ਹੁਣ ਛੇ ਤੋਂ ਉੱਪਰ ਦਾ ਟਾਈਮ ਇਸ ਵੇਲੇ ਹੋ ਗਿਆ, ਕਦੋਂ ਤੁਸੀਂ ਤੁਹਾਨੂੰ ਇਜਾਜ਼ਤ ਅੱਗੇ ਹਜੇ ਜਾਣ ਦੀ ਇਜਾਜ਼ਤ ਦੇ ਨਹੀਂ ਰਹੇ, ਕਦੋਂ ਤੁਸੀਂ ਅੱਗੇ ਜਾ ਕੇ ਆਪਣੀਆਂ ਟਰਾਲੀਆਂ ਖਾਲੀ ਕਰੋਗੇ ਤੇ ਕਦੋਂ ਮੋਗੇ ਪਹੁੰਚੋਗੇ?
ਪ੍ਰਸ਼ਾਸਨ ਨੂੰ ਵੀਰੇ ਸਾਰਿਆਂ ਦਾ ਸੋਚਣਾ ਚਾਹੀਦਾ, ਇਕੱਲੇ ਇੱਕ ਬੰਦੇ ਦਾ ਨਹੀਂ ਸੋਚਣਾ ਚਾਹੀਦਾ। ਸਾਡਾ ਵੀ ਸੋਚੇ, ਉਹਦਾ ਵੀ ਸੋਚੇ।
ਨਹੀਂ, ਨਾਲੇ ਉਹ ਇੱਕ ਬੰਦਾ ਲੱਗਦਾ ਵੀ ਕੀ ਆ ਨਾ ਪੰਜਾਬ ਦਾ, ਉਹ ਕੀ ਫਾਇਦਾ ਕੀ ਕਰ ਦੂਗਾ ਉਹ ਪੰਜਾਬ ਦਾ ਇੱਕ ਗੇੜੇ ਨਾਲ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਉਹੀ ਆ ਨਾ, ਜਿਹੜੇ ਲੋਕ ਰਾਸ਼ਨ ਲੈ ਕੇ ਆਏ ਵੀਰੇ, ਇਹ ਗਾਂਹ ਤੋਂ ਫਿਰ ਨਹੀਂ ਆਉਣਗੇ, ਫਿਰ ਪਰੇਸ਼ਾਨ ਹੋਣਗੇ, ਪਹਿਲਾਂ ਅਗਲਾ ਨਹੀਂ ਆਉਂਦਾ ਫਿਰ ਵੀਰੇ।
ਉਹਦੇ ਨਾਲ ਨੁਕਸਾਨ ਤਾਂ ਫਿਰ ਸਾਡੇ ਆਪਦੇ ਹੜ੍ਹ ਪੀੜਤ ਲੋਕਾਂ ਦਾ, ਕਿਉਂਕਿ ਤੁਹਾਡੇ ਵਰਗੇ ਤਾਂ ਸਹੀ ਸੇਵਾ ਭਾਵਨਾ ਨਾਲ ਆਉਂਦੇ ਆ, ਪਰ ਇਹ ਇੱਥੇ ਆ ਕੇ ਡਰਾਮੇ ਕਰਨ ਲੱਗ ਜਾਂਦੇ, ਉਹਦੇ ਨਾਲ ਨੁਕਸਾਨ ਤਾਂ ਇਹਨਾਂ ਲੋਕਾਂ ਦਾ ਨਾ ਜੇ ਤੁਸੀਂ ਅੱਗੇ ਨੂੰ ਨਹੀਂ ਆਉਂਗੇ।
ਹਾਂਜੀ ਬਿਲਕੁਲ ਬਿਲਕੁਲ ਵੀਰੇ, ਅੱਧੇ ਬੰਦੇ ਨਾ ਲਾ ਕੇ ਤੁਹਾਡੇ ਅਸੀਂ ਵੇਖੀ ਜਾਂਦੇ ਆ, ਟਰਾਲੇ ਲਾ ਕੇ ਪਿੱਛੇ ਬੈਕ ਮੁੜੀ ਜਾਂਦੇ ਆ, ਬੈਕ ਮੁੜੀ ਜਾਂਦੇ।
ਅੱਛਾ,
ਉਹ ਜਿਹੜੇ ਹੁਣ ਜਾਂਦਾ ਜਿੱਥੇ ਜਾ ਪਹੁੰਚਣਾ ਉਹ ਸਮਾਨ ਤਾਂ ਉੱਥੇ ਪਹੁੰਚਣਾ ਹੀ ਨਹੀਂਗਾ।
ਉਹ ਤਾਂ ਇੱਧਰੋਂ ਮੈਂ ਅਸੀਂ ਦੇਖਿਆ ਇੱਥੇ ਲੁੱਟ ਲੁੱਟ ਤੰਤਰ ਵੀ ਤਾਂ ਚੱਲ ਰਿਹਾ ਨਾ ਇੱਕ, ਇੱਥੋਂ ਬਾਹਰੋਂ ਕੁਛ ਕੁ ਲੋਕ ਆਉਂਦੇ ਨੇ, ਉਹੀ ਦਸ ਕੁ ਲੋਕ ਨੇ, ਉਹੀ ਹਰੇਕ ਟਰਾਲੀ ਚੋਂ ਸਮਾਨ ਖੋ ਕੇ ਭੱਜ ਜਾਂਦੇ ਨੇ। ਉਹ ਇੱਕ ਤਰੀਕੇ ਨਾਲ ਜਿਹੜੇ ਹੁਣ ਪੁਲ ਦੇ ਪਾਰ ਪਿੰਡ ਨੇਗੇ ਉਹਨਾਂ ਤੱਕ ਤਾਂ ਸਮਾਨ ਪਹੁੰਚ ਹੀ ਨਹੀਂ ਰਿਹਾ।
ਬਿਲਕੁਲ ਵੀਰੇ, ਸਹੀ ਗੱਲ।
ਹਾਂਜੀ ਬਾਈ, ਅੱਗੇ ਆਓ ਤੁਸੀਂ, ਅੱਗੇ ਆ ਕੇ ਦੱਸੋ ਜਰਾ, ਕਿਹੜਾ ਪਿੰਡ ਤੁਹਾਡਾ, ਕਿੱਥੋਂ ਦਾ?
ਹਾਂਜੀ, ਸਾਡਾ ਵੀ ਬੋਨਾ ਪਿੰਡ ਹੈ ਜੀ ਮੋਗੇ ਕੋਲੋਂ।
ਹਾਂ, ਤੁਸੀਂ ਕੀ ਤੁਸੀਂ ਕੀ ਦੇਖਿਆ, ਤੁਹਾਨੂੰ ਕੀ ਕਹਿੰਦੇ ਸੀ ਉੱਥੇ ਪੁਲਿਸ ਵਾਲੇ ਜਦੋਂ ਅੱਗੇ ਜਾਂਦੇ?
ਉਹ ਸਾਨੂੰ ਕਹਿੰਦੇ ਜੀ ਇੱਥੇ ਕੋਈ ਮੰਤਰੀ ਉਹਨਾਂ ਨੇ ਰੁਕੋ, ਤੁਸੀਂ ਹਜੇ ਨਹੀਂ ਗਾਂਹ ਜਾ ਸਕਦੇ।
ਤੁਸੀਂ ਪੁੱਛਿਆ ਨਹੀਂ ਮੰਤਰੀ ਲੱਗਦਾ ਕਿ ਪੰਜਾਬ ਦਾ ਉਹ ਕਿ ਸਾਡੀ ਤਾਂ ਸਹੀ ਸੇਵਾ ਤਾਂ ਸਾਡੀ ਆ?
ਸਾਨੂੰ ਇਹ ਗਏ ਤਿੰਨ ਵਾਰੀ ਸਾਨੂੰ ਮੋੜਤਾ ਉੱਥੋਂ ਜੀ।
ਆਜੋ ਬਾਈ, ਅੱਗੇ ਆਜੋ। ਹਾਂਜੀ,
ਐਂ ਵੀ ਉੱਥੋਂ ਮੋੜਿਆ ਜੀ ਉਹਨਾਂ ਨੇ, ਕਹਿੰਦੇ ਤੁਸੀਂ ਜਾਓ ਕਿੱਧਰ ਇੱਧਰ ਤੁਰੇ ਫਿਰਦੇ।
ਇਹ ਇਹ ਗੱਲ ਤੁਹਾਨੂੰ ਪੁਲਿਸ ਮੁਲਾਜ਼ਮਾਂ ਨੇ ਆਖੀ ਆ ਕਿ kejriwal ਨੇ ਆਉਣਾ, ਤੁਸੀਂ ਮੁੜ ਜਾਓ,
ਹਾਂ, ਉਹ ਕਹਿੰਦੇ ਕਿੱਧਰ ਨੂੰ ਤੁਰੇ ਜਾਂਦੇ ਤੁਸੀਂ।
ਮਤਲਬ ਇਸ ਤਰੀਕੇ। ਹਾਂਜੀ ਬਾਈ।
ਤਰੀਕੇ ਨਾਲ ਗੱਲ ਹੀ ਨਹੀਂ ਕਰਦੇ ਕਿਸੇ ਨਾਲ, ਆਮ ਬੰਦੇ ਨੂੰ ਤਾਂ ਉਹ ਬੰਦਾ ਹੀ ਨਹੀਂ ਸਮਝਦੇ ਗੇ ਜੀ।
ਨਹੀਂ ਬੰਦਾ।
ਜਾਣ ਹੀ ਨਹੀਂ ਦਿੰਦੇ ਅੱਗੇ, ਉਹਦਾ ਮੋੜ ਦਿੰਦੇ ਆ।
ਉਹਦਾ ਜੇ ਕੋਈ ਕਰਦਾ ਗੱਲ ਮਾੜਾ ਜਿਹਾ ਉਹਦੀ ਜਾਣੀ ਦੀ ਲੱਫੜ ਮਾਰਨ ਤੱਕ ਜਾਂਦੇ ਵੀ ਪਿਛਾਂਹ ਜਾ ਵੜੋ ਇੱਥੋਂ ਤੁਸੀਂ। ਆ ਹੁਣ ਆਇਆ ਉਹ ਮੰਦਰ, ਉਹ ਫਿਰਦਾ ਜੀ ਗੇੜੇ ਕੱਢਦਾ, ਗੱਡੀਆਂ ਖੜਾਈਆਂ ਵਾ ਤੇ ਉਹਨੇ ਦੋ ਘੰਟੇ ਇੱਥੇ ਝੂਟੇ ਝਾਟੇ ਲੈ ਕੇ ਤੇ ਮੁੜ ਜੂਗਾ ਬਸ।
ਅੱਛਾ ਅੱਛਾ, ਨਹੀਂ ਉਹ ਉਹ ਕੀ ਦੁੱਖ ਦਰਦ ਵੰਡਾ ਕੇ ਜਾਊਗਾ ਨਾ ਪੰਜਾਬ ਦਾ? ਗੱਲ ਤਾਂ ਇਹ ਹੈ ਵੀ ਉਹ ਤਾਂ ਪਿਕਨਿਕ ਆ ਉਹਦੀ ਤੇ।
ਉਹ ਤਾਂ ਹੁਣ ਉਹਨੂੰ ਮੂੰਹ ਵੀ ਦਿਸੀ ਜਾਂਦਾ ਵੀ ਕਿੰਨਾ ਨੁਕਸਾਨ ਹੋਇਆ, ਸਾਰੇ ਦੁਨੀਆ 'ਚ ਹੀ ਇਹਦਾ ਪਤਾ ਲੱਗ ਗਿਆ ਵੀ ਕਿੰਨਾ ਨੁਕਸਾਨ ਹੋ ਗਿਆ ਵਾ। ਉਹ ਇੱਥੇ ਹੁਣ ਜਾਇਜ਼ਾ ਕਾਹਦਾ ਲੈਣ ਆਇਆ ਜੱਜ?
ਜਿਹੜੇ ਜਾਣੀ ਦੀ ਰਾਸ਼ਨ ਦੇਣ ਆਏ ਉਹ ਕਿਸਾਨਾਂ ਦੀ ਖੱਜਲ ਖੁਆਰ ਹੋ ਰਹੇ ਆ ਹੁਣ।
ਜੀ। ਅੱਛਾ ਬਾਈ, ਤੁਸੀਂ ਗੱਲ ਕਰ ਰਹੇ ਸੀ ਕਿ ਤੁਹਾਨੂੰ ਪੁਲਿਸ ਪ੍ਰਸ਼ਾਸਨ ਇਹ ਕਹਿੰਦੇ ਆ ਕਿ ਉੱਥੇ ਉੱਥੇ ਰਾਸ਼ਨ ਲਾ ਕੇ ਉੱਥੇ ਰਾਸ਼ਨ ਲਾ ਕੇ ਚਲੇ ਜਾਓ ਤੇ ਵਾਪਸ ਤੁਸੀਂ ਚੱਲ ਜਾਓ, ਉਹਦੀ ਕੀ ਗਾਰੰਟੀ ਹੈ ਕਿ ਰਾਸ਼ਨ ਲੋੜਵੰਦਾਂ ਤੱਕ ਪਹੁੰਚੇਗਾ ਉਹ? ਨਾਲੇ ਸੰਸਥਾ ਕਿਹੜੀ ਸੰਸਥਾ ਹੋ ਗਈ ਉੱਥੇ ਪਹੁੰਚੀ ਆ? ਹੁਣ ਜ਼ਿਆਦਾਤਰ ਲੋਕਾਂ ਦੀ ਇੰਟੈਂਸ਼ਨ ਤਾਂ ਇਹੀ ਹੁੰਦੀ ਆ ਨਾ ਕਿ ਅਸੀਂ ਯਾਰ ਆਪ ਰਾਸ਼ਨ ਲੈ ਕੇ ਆਏ, ਅਸੀਂ ਆਪਦੇ ਹੱਥੀਂ ਸੇਵਾ ਕਰਕੇ ਜਾਈਏ, ਰਾਸ਼ਨ ਦਾ ਇਹ ਨਹੀਂ ਪਤਾ ਸਹੀ ਜਗ੍ਹਾ ਤੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ। ਤਾਂ ਫਿਰ ਇਹਨਾਂ ਨੂੰ ਕੀ ਲੋੜ ਪੈ ਗਈ ਕਿ ਸੰਸਥਾ ਕੋਲੇ ਲਾ ਕੇ ਚੱਲ ਜਾਓ?
ਵੀਰੇ ਪਿੰਡ ਵਾਲੇ ਨੇ ਜ਼ਿੰਮੇਵਾਰੀ ਦੇ ਕੇ ਭੇਜਿਆ ਵੀ ਸਮਾਨ ਸਾਡਾ ਰਾਸ਼ਨ ਗਾਂਹ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਪਹੁੰਚਿਆ ਹਨਾ।
ਹੂੰ ਹਾਂ ਬਿਲਕੁਲ।
ਜੇ ਰਾਹ 'ਚ ਲਾ ਕੇ ਮੁੜੀਏ ਅਸੀਂ ਵੀ ਸਾਡੇ ਅਸੀਂ ਚੰਗੀ ਸੋਚ ਨਹੀਂ ਵੀ ਛੇਤੀ ਦੇ ਮਾਰੇ ਮੁੜ ਜਾਈਏ, ਪਰ ਉਹਨਾਂ ਨਾਲ ਵਾਸਤੇ ਗਲਤ ਗੱਲ ਆ।
ਹੂੰ ਬਿਲਕੁਲ।
ਇੱਕ ਬੰਦੇ ਨੇ ਆਉਣਾ, ਕੋਈ ਜਾਇਜ਼ਾ ਕਿਤੇ ਲੈਣਾ ਵੀ ਹੋਰ ਤਰੀਕੇ ਨਾਲ ਲੈਣ ਜਾਂ ਹੈਲੀਕਾਪਟਰਾਂ ਹੀ ਲੈ ਲੈਣ ਜਾਇਜ਼ਾ ਆਪਦਾ, ਤੇ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰਨ।
ਹੂੰ
ਲੋਕ ਤਕਰੀਬਨ ਮੁੜ ਰਹੇ ਆ ਵੀਰੇ, ਲੋਕ ਨਾ ਜ਼ਿਆਦਾ ਪਿੱਛੇ ਮੁੜ ਜਾਂਦੇ ਆ ਤੇ ਜਗ੍ਹਾ ਸੇਵਾ ਭਾਵਨਾ ਜਿਹੜੀ ਉਹਨਾਂ ਦੀ ਨਹੀਂ ਹੁੰਦੀ।
ਹੂੰ ਪਰ ਸਾਰੇ ਤੁਹਾਡੇ ਵਰਗੇ ਨਹੀਂ ਨਾ ਹੋਣੇ ਵੀ ਯਾਰ ਅਸੀਂ ਤਾਂ ਆਪਣਾ ਰਾਸ਼ਨ ਲਾ ਕੇ ਆਪਦੀ ਸੇਵਾ ਆਪਣੇ ਹੱਥੀਂ ਕਰਕੇ ਜਾਵਾਂਗੇ। ਸਾਰੇ ਤੁਹਾਡੇ ਵਰਗੇ ਨਹੀਂ, ਉਹ ਤਾਂ ਪਿੱਛੇ ਲਾ ਕੇ ਚਲੇ ਗਏ, ਉਹ ਤਾਂ ਕੀ ਪਤਾ ਸਹੀ ਥਾਂ ਤੇ ਉਹ ਤਾਂ ਪਹੁੰਚਣੀ ਨਹੀਂ ਰਾਸ਼ਨ ਉਹਨਾਂ ਤੱਕ ਤਾਂ।
ਤਕਰੀਬਨ ਵੀਰੇ ਸਾਨੂੰ ਦਸ ਬਾਰਾਂ ਟਰਾਲੀਆਂ ਰਾਹ ਦੇ ਵਿੱਚ ਮਿਲੀਆਂ ਵਾਪਸ ਮੁੜਦੀਆਂ ਹੋਈਆਂ, ਉਹ ਰਾਹ 'ਚ ਚਾਰ ਲੱਗ ਤੁਰੇ ਜਾਂਦੇ ਆ ਤੇ ਜਿਹੜੇ ਦੂਜੇ ਆ ਲੁੱਟਣ ਵਾਲੀ ਗੱਲ ਆਪਾਂ ਕਰਦੇ ਆ, ਰੇਹੜਿਆਂ ਵਾਲੇ ਖੜੇ ਆ ਵੀਰੇ, ਉਹ ਚੱਕ ਚੱਕ ਲਈ ਜਾਂਦੇ ਆ।
ਹੂੰ ਹੂੰ
ਜਿੱਥੇ ਰਾਸ਼ਨ ਪਹੁੰਚਣਾ ਨਹੀਂ ਪਹੁੰਚਦਾ ਪਿਆ। ਜਿਹੜੇ ਉਹ ਬੰਦੇ ਹਰ ਪੀੜ ਦਾ ਪਾਣੀ ਵਿੱਚ ਆਏ ਆ ਵੀਰੇ, ਉਹ ਬਾਹਰ ਨਹੀਂ ਆਉਂਦੇ ਪਏ, ਉਹਨਾਂ ਕਦ ਤੱਕ ਤਾਂ ਪਹੁੰਚਾਉਣਾ ਹੀ ਪੈਣਾ ਤੇ ਉਹਨਾਂ ਨੇ ਆਪ ਆ ਕੇ ਲੈ ਜਾਣਾ। ਜਿਹੜੇ ਦੂਜੇ ਸੜਕਾਂ ਤੇ ਖੜੇ ਆ ਉਹ ਤਾਂ ਵੀਰੇ ਮਾਲ ਆਪੋ ਆਪਣੇ ਘਰਾਂ ਦੂਜੇ ਲਈ ਜਾਂਦੇ ਰੇਹੜੇ।
ਆਜੋ ਬਾਈ, ਬਠਿੰਡੇ ਵਾਲੇ ਕਿਹੜੇ ਨੇ? ਆਓ ਬਠਿੰਡੇ ਵਾਲੇ। ਤੁਸੀਂ ਹੋ ਬਾਈ ਬਠਿੰਡੇ ਤੋਂ? ਕਿਹੜਾ ਪਿੰਡ ਹੈ ਜੀ?
ਨੰਦੜ ਕੋਟ ਆ ਬਈ।
ਆਨੰਦਗੜ੍ਹ। ਅੱਛਾ, ਤੁਸੀਂ ਕਿੰਨੇ ਵਜੇ ਆਏ ਹੋ ਬਾਈ?
ਹਾਂਜੀ, ਅਸੀਂ ਬਈ ਤੜਕੇ ਨੌ ਕੁ ਵਜੇ ਦੇ ਆਏ ਹੋਏ ਆ ਤੇ ਜਦੋਂ ਦੇ ਆਏ ਸਾਨੂੰ ਇੱਥੇ ਹੀ ਖੜਾ ਰੱਖਿਆ, ਨਾ ਗਾਹਾਂ ਜਾਣ ਦਿੱਤਾ।
ਹੂੰ ਹੂੰ
ਸਾਡੇ ਕੋਲ ਮੈ ਮੈਡੀਕਲ ਦੀ ਵੀ ਸਭ ਬਸ ਬਸ ਚੀਜ਼ਾਂ ਸੀਗੀਆਂ, ਉਹ ਅਸੀਂ ਸਿਰ 'ਤੇ ਧਰ ਕੇ ਲੈ ਕੇ ਗਏ।
ਹੂੰ ਅੱਛਾ
ਜਦੋਂ ਇੱਕ ਡੱਬਾ ਰਹਿੰਦਾ ਸੀ ਜਾਣ ਲੱਗੇ ਤੇ ਕਹਿੰਦੇ kejriwal ਦੀਆਂ ਗੱਡੀਆਂ ਆਉਣੀਆਂ।
ਅੱਛਾ।
ਸਾਨੂੰ ਅੱਧਾ ਘੰਟਾ ਇੱਥੇ ਖੜਾ ਰੱਖਿਆ ਤੇ ਉਦੋਂ ਬਾਅਦ ਜਦੋਂ ਇੱਥੇ ਛੱਡਿਆ ਫਿਰ ਗਾਹਾਂ ਜਾ ਕੇ ਫੇਰ ਖੜਾ ਲਿਆ।
ਹੂੰ
ਮੈਂ ਸਾਨੂੰ ਵਗ ਜਾਣ ਦਿਓ ਭਈ, ਸਾਨੂੰ ਐਂ ਕਰ ਲੈਣ ਦਿਓ। ਕਹਿੰਦੇ ਨਹੀਂ, ਉਹਨੂੰ ਖਤਰਾ ਹੈਗਾ।
ਨਹੀਂ, kejriwal ਨੂੰ ਪੰਜਾਬ ਦੇ ਲੋਕਾਂ ਤੋਂ ਕੀ ਖਤਰਾ?
ਮਤਲਬ
ਹੁਣ ਤੱਕ ਪੰਜਾਬ ਦੇ ਲੋਕਾਂ ਦੇ ਤਾਂ ਸਿਰ ਤੇ ਝੂਟੇ ਲੈਂਦਾ ਰਿਹਾ ਉਹ।
ਉਹੀ ਗੱਲ ਆ ਬਈ, ਕਹਿੰਦੇ ਖਤਰਾ ਹੈਗਾ। ਅਸੀਂ ਇਹੀ ਕਿਹੜੀਆਂ ਚੀਜ਼ਾਂ ਚੱਕੀ ਫਿਰਦੇ ਜਿਹੜਾ ਸਾਥੋਂ ਖਤਰਾ ਹੈਗਾ।
ਨਹੀਂ, ਉਹਨਾਂ ਡੱਬਿਆਂ 'ਚ ਦਵਾਈਆਂ ਹੀ ਸੀ, ਗੋਲੀਆਂ ਬੱਟੀਆਂ ਹੀ ਸੀ, ਕੋਈ ਬੰਬ ਥੋੜੀ ਸੀ kejriwal ਨੂੰ ਖਤਰਾ।
ਉਹੀ ਗੱਲ ਆ, ਠੀਕ ਆ। ਉਹ ਡਰਦੇ ਆਏ ਆ ਕਿ ਕੋਈ ਸਵਾਲ ਨਾ ਪੁੱਛ ਲੈਣ।
ਹੂੰ ਨਹੀਂ, ਸਵਾਲ ਤਾਂ ਫਿਰ ਹੁਣ ਸਾਲ ਡੇਢ ਸਾਲ ਰਹਿ ਗਿਆ, ਸਵਾਲ ਤਾਂ ਹੋਣੇ ਹੀ ਹੈਗੇ ਹੁਣ।
ਉਹ ਤਾਂ ਹੋਣੇ ਆ ਬਈ। ਹੁਣ ਅਸੀਂ ਮੰਨ ਕੇ ਚੱਲ ਛੇ ਵੱਜ ਗਏ ਤੇ ਕ- ਦੋ ਘੰਟੇ ਸਮਾਨ ਲਾਉਣ ਤੇ ਲੱਗ ਜੂ, ਫਿਰ ਸਾਨੂੰ ਤੜਕੇ ਜਾਂਦਿਆਂ ਨੂੰ ਤੜਕਾ ਹੋ ਜਾਊਗਾ।
ਬਿਲਕੁਲ ਬਾਈ, ਹੁਣ ਘੱਟੋ ਘੱਟ ਜੇ ਹੁਣ ਵੀ ਤੁਹਾਨੂੰ ਇਜਾਜ਼ਤ ਦੇਣ ਤਾਂ
ਹਾਂ,
ਅਸੀਂ ਪਰਸੋਂ ਰਾਤ ਦੇ ਗਿਆਰਾਂ ਵਜੇ ਦੇ ਤੁਰਿਆ ਬਈ ਤੇ ਸਵੇਰੇ ਵੀ ਅਸੀਂ ਫਿਰੋਜ਼ਪੁਰ ਪਹੁੰਚ ਗਏ ਸੀਗੇ ਸਵੇਰੇ ਆਪਾਂ।
ਦੋ ਘੰਟੇ ਟਰਾਲੀ। ਅੱਛਾ ਜੀ, ਠੀਕ ਹੈ ਜੀ।
ਉੱਥੇ ਆਉਂਦੇ ਇਹਨਾਂ ਦੇ ਛੱਡੇ ਹੋਏ ਮੰਤਰੀਆਂ ਦੇ ਡੀਲਰ ਮੂਹਰੇ ਗੱਡੀਆਂ ਲਾਈ ਫਿਰਦੇ ਨੇ। ਉਹ ਕਹਿੰਦੇ ਨੇ ਆਜੋ ਸਾਡੇ ਮਗਰ ਆਜੋ, ਆਹ ਫਲਾਨੀ ਸਾਈਡ ਤੇ ਲਾਹਾਂਗੇ। ਅਸੀਂ ਉੱਥੋਂ ਉਹਨਾਂ ਤੋਂ ਬਚਤ ਕਰਕੇ ਆਪਦਾ ਬਈ ਜਿੱਥੇ ਸਾਨੂੰ ਪਾਣੀ ਮਿਲੂਗਾ ਅਸੀਂ ਉੱਥੇ ਪਹੁੰਚਦਾ ਕਰਾਂਗੇ। ਅਸੀਂ ਇੱਥੇ ਅੱਗੇ ਗਏ ਜਦੋਂ ਸਾਨੂੰ ਪੁਲਿਸ ਨੇ ਨਹੀਂ ਜਾਣਦਾ ਵੀ ਅਸੀਂ ਕਿਸ਼ਤੀਆਂ ਵਾਲਿਆਂ ਨੂੰ ਪੁੱਛਾਂਗੇ ਵੀ ਅਸੀਂ ਘਰਾਂ 'ਚ ਸਮਾਨ ਪਹੁੰਚਦਾ ਕਰਾਂਗੇ, ਪਰ ਸਾਨੂੰ ਉੱਥੇ ਕਿਸ਼ਤੀਆਂ ਤੱਕ ਵੀ ਜਾਣ ਨਹੀਂ ਦਿੱਤਾ ਉਹਨਾਂ ਨੇ।
ਉੱਥੇ ਬਈ ਬੰਦਾ ਆਇਆ
ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਾਹ ਦੇ ਵਿੱਚ ਜਦੋਂ ਫਿਰੋਜ਼ਪੁਰ ਜਾ ਕੇ ਆਏ ਹੋ ਕਿ ਨਾ ਆਮ ਆਦਮੀ ਪਾਰਟੀ ਦੇ ਬੰਦੇ ਫਿਰਦੇ ਹੈਗੇ,
ਉਹ ਟਰੇਲਿਆਂ ਤੇ ਟਰੈਕਟਰ ਤੇ ਬਹਿ ਜਾਂਦੇ ਨੇ, ਸਾਡੇ ਤੇ ਆ ਕੇ ਫੋਟੋ ਖਿੱਚ ਕੇ ਮੂਹਰੇ ਕਹਿ ਦਿੰਦੇ ਨੇ ਵੀ ਆਹ ਆਪਣੇ ਸਾਡੇ ਟਰੈਕਟਰ ਆ ਰਹੇ ਆ ਜੀ, ਅਸੀਂ ਪਹੁੰਚਦੇ ਕਰਦੇ ਆ।
ਮਤਲਬ ਐਡੀ ਬੇਸ਼ਰਮੀ ਦੀ ਹਦਾ ਵੀ ਡਰਾਮਾ ਚੱਲ ਰਿਹਾ।
ਬਈ, ਐਸ ਡੀ ਐਮ ਨੂੰ ਫੋਨ ਲਾਉਂਦੇ ਆ।
ਬਹੁਤ ਜ਼ਿਆਦਾ ਜੀ, ਜਿੰਨਾ ਵੀ ਕਹਿ ਦੋ ਹੱਦ ਪੱਟੀ ਪਈ ਆ ਸਾਰੇ ਕਾਏ ਦੀ। ਚੰਗੀਆਂ ਗੱਡੀਆਂ ਕੱਲ ਪਹਿਲਾਂ ਤਾਂ ਇੱਕ ਆਈ ਕਾਲੀ ਜੀ ਜਿਹੜੀ ਆ ਹੁਣ ਚੱਲੀ ਆਪਣੀ ਥਾਰ ਜੀ, ਉਹਦੇ ਚ ਆਏ ਤਿੰਨ ਚਾਰ ਜਾਣੇ, ਉਹ ਖਿੱਚ ਕੇ ਫੋਟੋਆਂ ਤੇ ਗਾਹਾਂ ਕਰੀ ਗਏ ਗੱਲਾਂ ਕਿ ਜੀ ਆਹ ਸਾਡੇ ਆਪਣੇ ਟਰੈਕਟਰ ਆ ਰਹੇ ਨੇ, ਚਾਰ ਪੰਜ ਟਰੈਕਟਰ ਅਸੀਂ ਹੋਰ ਸੀ ਸਾਡੇ ਨਾਲ ਦੇ, ਤਿੰਨ ਸਾਡੀਆਂ ਟਰੇਲੀਆਂ ਨੇ, ਖਿੱਚ ਕੇ ਫੋਟੋਆਂ ਮੂਹਰੇ ਲਾ ਲੈਂਦੇ ਗੱਡੀ, ਆ ਜਾਓ ਸਾਡੇ ਮਗਰ, ਅਸੀਂ ਉੱਥੋਂ ਟਾਲਾ ਵੱਟ ਦਿੰਦੇ ਆ ਵੀ ਇਸ ਤਾਂ ਆਪਦੀ ਆਪ ਪਹੁੰਚਦਾ ਕਰਾਂਗੇ। ਪਿੰਡ 'ਚੋਂ ਸਮਾਨ ਜਿਹਨੇ ਕਿਸੇ ਨੇ ਸਰਦਾ ਸਮਾਨ ਦਿੱਤਾਗਾ ਉਹ ਵੀ ਪਹੁੰਚਦਾ ਕਰਾਂਗੇ। ਕਿਸ਼ਤੀਆਂ ਵਾਲਿਆਂ ਕੋਲੇ ਸਾਨੂੰ ਆਹ ਜਦੋਂ ਦੇ ਆਏ ਆ ਪ੍ਰਸ਼ਾਸਨ ਨੇ ਨਹੀਂ ਪਹੁੰਚਣ ਦਿੱਤਾਗਾ, ਤੇ ਹੁਣ ਸਾਡੇ ਟਰੈਕਟਰ ਭਰੇ ਖੜੇ ਨੇ, ਆਹ ਇਦੂ ਬਾਅਦ ਜਾਵਾਂਗੇ ਤੇ ਖਾਲੀ ਦੇਖੋ ਵੀ ਘਰਾਂ 'ਚ ਜੇ ਸਮਾਨ ਪਹੁੰਚਦਾ ਹੋਊ ਤਾਂ ਅਸੀਂ ਵਾਪਸ ਮੁੜਾਂਗੇ, ਨਹੀਂ ਰਾਤ ਨੂੰ ਖੜਾਂਗੇ ਇੱਥੇ।
ਨਹੀਂ ਬਾਈ, ਇੰਨੀ ਜਿਹੜਾ ਇਹਨਾਂ ਦੇ ਲੱਛਣ ਲੱਗਦੇ ਨੇ, ਜਿਹੜੇ ਹਾਲਾਤ ਨੇ, ਤਾਂ ਨਹੀਂ ਲੱਗਦਾ ਅੱਜ ਤੁਹਾਡੀ ਟਰਾਲੀ ਖਾਲੀ ਕਰ। ਬਾਈ ਤੁਸੀਂ ਐਸਡੀਐਮ ਦੀ ਗੱਲ, ਤੁਸੀਂ ਐਸਡੀਐਮ ਦੀ ਕੀ ਗੱਲ ਕਰ ਰਹੇ ਸੀ?
ਬਈ ਉਹ ਜਿਹੜਾ ਬੰਦਾ ਆਇਆ ਸੀਗਾ ਗੱਡੀ ਲੈ ਕੇ, ਉਹਨੇ ਐਸਡੀਐਮ ਨੂੰ ਫੋਨ ਲਾਇਆ, ਕਹਿੰਦਾ ਜੀ ਆਹ ਸਮਾਨ ਆਇਆ ਚਾਰ ਆ ਤੇ ਮੈਡੀਕਲ ਦਾ ਸਮਾਨ, ਕਹਿੰਦਾ ਕਿੱਥੇ ਭੇਜੀਏ?
ਹਾਂ,
ਉਹ ਕਹਿੰਦਾ ਮੈਂ ਦੱਸਦਾ। ਉਹ ਦੂਆ ਬੰਦੇ ਨੇ ਲਾਇਆ ਕਹਿੰਦੇ ਪੀਏ ਨੂੰ ਫੋਨ, ਤੇ ਉਹ ਸਾਨੂੰ ਕਹਿੰਦੇ ਬਈ ਤੁਸੀਂ ਇੱਕ ਟਰਾਲੀ ਇੱਧਰ ਲੈ ਜਾਓ, ਇੱਕ ਦੂਜੇ ਪਾਸੇ ਲੈ ਜਾਓ। ਮੈਂ ਕਿਹਾ ਬਈ ਜੇ ਸਾਡੀਆਂ ਟਰਾਲੀਆਂ ਜਾਣਗੀਆਂ ਇਕੱਠੀਆਂ ਜਾਣਗੀਆਂ, ਮੈਂ ਇਕੱਲੀ ਇਕੱਲੀ ਟਰਾਲੀ ਨਹੀਂ ਆਂਦੀ। ਤੇ ਉਹ ਦੂਆ ਕਹਿੰਦਾ ਚੱਲ ਸਾਡੇ ਪਿੱਛੇ ਲਾ ਲਓ। ਅਸੀਂ ਯਾਰ ਇਹ ਬੰਦੇ, ਮੈਂ ਆਪਾਂ ਪਿੰਡ ਤੋਂ ਸਾਂਝਾ ਪੈਸੇ ਨਾਲ ਸਮਾਨ ਲੈ ਕੇ ਆਏ ਆ, ਮੈਂ ਆਪੇ ਇਹਨਾਂ ਦੇ ਨਾਲ ਨਹੀਂ ਜਾਣਾ, ਆਪਾਂ ਹੋਰ ਪਾਸੇ ਚੱਲ ਵੜਦੇ ਆ। ਉਹ ਗੱਡੀ ਲੈ ਕੇ ਦੋ ਟਰੈਕਟਰ ਲੈ ਕੇ ਗਾਹਾਂ ਲੰਘ ਗਏ, ਅਸੀਂ ਸਾਈਡ ਤੇ ਮੁੜੇ।
ਬਾਈ ਤੁਸੀਂ ਕਿੱਥੋਂ ਆਏ ਹੋ?
ਬੋਨੇ ਤੋਂ ਜੀ।
ਅੱਛਾ, ਤੁਸੀਂ ਮੋਗੇ ਵਾਲੇ ਹੋ, ਤੁਹਾਡੇ ਨਾਲ ਵੀ ਇਹੀ ਹੋਇਆ ਦੱਸਿਆ ਤੁਹਾਡੇ ਮੁੰਡੇ।
ਹਾਂਜੀ ਹਾਂਜੀ ਹਾਂਜੀ, ਇਹੀ ਹੋਇਆ।
ਤੁਸੀਂ ਬਾਈ ਕਿੱਥੋਂ ਆਏ ਜੀ?
ਬਠਿੰਡਾ ਜ਼ਿਲ੍ਹਾ ਜੀ, ਹਲਕਾ ਮੌੜ।
ਅੱਛਾ ਅੱਛਾ, ਆਨੰਦਗੜ੍ਹ ਪਿੰਡ ਦੇ ਹੋ ਤੁਸੀਂ ਵੀ।
ਆਨੰਦਗੜ੍ਹ ਕੋਲ।
ਹਾਂਜੀ ਹਾਂਜੀ।
ਅੱਛਾ, ਮਤਲਬ ਤੁਹਾਨੂੰ ਹੁਣ ਜਿਸ ਤਰ੍ਹਾਂ ਬਾਈਆਂ ਨੇ ਤੁਹਾਨੂੰ ਪਰੇਸ਼ਾਨ ਹੀ ਬਹੁਤ ਕੀਤਾ ਗਿਆ ਤੁਹਾਨੂੰ।
ਮੈਂ ਕਿਹਾ ਜੀ ਤੁਰ ਕੇ ਵੀ ਨਹੀਂ ਲੰਘਣ ਦਿੱਤਾ ਸਾਨੂੰ, ਪੁੱਠੇ ਮੁੜੋ ਕਹਿੰਦੇ।
ਅੱਛਾ ਜੀ, ਅੱਛਾ, ਤੁਸੀਂ ਕਿਹਾ ਵੀ ਤੁਸੀਂ ਤੁਰ ਕੇ ਸਿਰ ਤੇ ਲੈ ਜਾਂਦੇ ਆ ਵੱਡੇ ਵੱਡੇ ਭਾਰ।
ਹਾਂ ਹਾਂ, ਤੁਰ ਕੇ ਜਾਂਦੇ ਸੀਗੇ
ਤੁਰ ਕੇ ਵੀ ਨਹੀਂ ਲਿਜਾਣ ਦਿੱਤਾ।
ਹੂੰ
ਮੈਂ ਕਿਹਾ ਜਦੋਂ ਰੈਲੀਆਂ ਹੁੰਦੀਆਂ ਉਦੋਂ ਸਾਨੂੰ ਕਿਵੇਂ ਕੁਰਸੀਆਂ ਤੇ ਬਹਾਉਂਦੇ ਹੁੰਦੇ ਹੋ, ਹੁਣ ਕਿਉਂ ਨਹੀਂ ਜਾਣ?
ਨਹੀਂ, ਉਦੋਂ ਤਾਂ ਫਿਰ ਘਰੋਂ ਖਿੱਚ ਕੇ ਚਲੇ ਜਾਂਦੇ ਆ, ਬੱਸਾਂ ਭਰਦੇ ਆ।
ਹਾਂ ਹਾਂ, ਧੱਕੇ ਮਾਰ ਮਾਰ ਮੁੜੀ ਜਾਂਦੇ ਆ ਪੁਲਿਸ ਵਾਲੇ ਯਾਰ।
ਹੂੰ ਅੱਛਾ, ਪੁਲਿਸ ਵੀ ਇਹ ਇਹ ਹਾਲਾਤਾਂ ਦੇ ਉਤਰੀ ਵੀ ਆ।
ਹਾਂ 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 ਜੀ ਹਾਂ ਜੀ।
ਬਈ, ਪਿੰਡ ਦੇ ਲੋਕ ਸੀਗੇ, ਉਹ ਕਹਿੰਦੇ ਅਸੀਂ ਆਪਦੇ ਘਰੇ ਜਾਣਾਗਾ, ਜਾਣ ਨਹੀਂ ਦਿੱਤੇ, ਕਹਿੰਦੇ ਪਿੱਛੇ ਖੜ ਜਾਓ। ਉਹ ਮੂਰਲਿਆਂ ਨੇ ਤੋਰਤਾ, ਉੱਥੇ ਵਿਚਾਲੇ ਧੁੱਪ ਪੈਂਦੀ ਐ, ਇੰਨੀ ਕਾਡੀ ਧੁੱਪ ਆ, ਤੇ ਉੱਥੇ ਖੜਾਈ ਰੱਖਿਆ।
ਸੜਕ ਤੇ ਧੁੱਪੇ ਖੜਾਈ ਖੜੇ ਆ।
ਕਹਿੰਦੇ ਜਿੰਨਾ ਟਾਈਮ ਜਾਂਦਾ ਨਹੀਂ ਉਹਨਾਂ ਟਾਈਮ ਇੱਥੇ ਖੜੇ ਰਹੋ। ਉਹ ਲੋਕ ਹਾਰ ਕੇ ਫੇਰ ਪਿੱਛੇ ਹੀ ਮੁੜੇ।
ਸੋ ਇਹ ਤੋਂ ਬਾਅਦ ਕੀ ਬੋਲਿਆ ਜਾ ਸਕਦਾ ਜਿਹੜਾ ਸਾਰਾ ਕੁਝ ਇਹਨਾਂ ਲੋਕਾਂ ਨੇ ਦੱਸਤਾ। ਬਠਿੰਡੇ ਵਾਲੇ ਪਰਸੋਂ ਰਾਤ ਦੇ ਚੱਲੇ ਆਗੇ, ਕੱਲ ਸਾਰਾ ਦਿਨ ਇਹਨਾਂ ਦਾ ਰਾਹ 'ਚ ਸੀਗਾ, ਰੁਕਦੇ ਆ ਰਾਹ 'ਚ ਜਿਹੜੀਆਂ ਕਰਤੂਤਾਂ ਇਹਨਾਂ ਦੇ ਆਮ ਆਦਮੀ ਪਾਰਟੀ ਵਾਲੇ ਕਰਦੇ ਆ ਤਾਂ ਉਹ ਵੀ ਇਹਨਾਂ ਨੇ ਦੱਸੀਆਂ। ਕਹਿੰਦੇ ਸੀ ਫਿਰੋਜ਼ਪੁਰ ਗਏ, ਆਮ ਆਦਮੀ ਪਾਰਟੀ ਵਾਲੇ ਬੰਦੇ ਆਏ ਟਰੈਕਟਰ ਤੇ ਬੈਠ ਕੇ ਫੋਟੋਆਂ ਲਹਾਈਆਂ ਤੇ ਦੱਸਦੇ ਨੇ ਸਾਡਾ ਰਾਸ਼ਨ ਆ ਜੀ। ਮਤਲਬ kejriwal ਇੱਥੇ ਆਉਂਦੇ ਨੇ, ਆਮ ਲੋਕਾਂ ਦਾ ਰਾਹ ਬੰਦ ਕਰ ਦਿੱਤਾ ਗਿਆ, ਇਸ ਪਿੰਡ ਦੇ ਲੋਕਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਗਿਆ। ਜਿਹੜੇ ਅਸਲ ਮਾਇਨਿਆਂ 'ਚ ਸੇਵਾ ਕਰਨ ਆਉਂਦੇ ਨੇ ਉਹ ਸੜਕਾਂ ਤੇ ਰੁਲ ਰਹੇ ਨੇ। ਛੇ ਛੇ ਸੱਤ ਸੱਤ ਘੰਟੇ ਹੋ ਗਏ ਉਹਨਾਂ ਨੂੰ ਇੱਥੇ ਧੁੱਪ ਦੇ ਵਿੱਚ ਸੜਕ ਤੇ ਬੈਠਿਆਂ ਨੂੰ। ਇਹੋ ਜਿਹੀ ਕਿਹੜੀ ਸੇਵਾ kejriwal ਕਰ ਜਾਣਗੇ ਜਿਹੜੇ ਇਹਨਾਂ ਅਸਲ ਸੇਵਾਦਾਰਾਂ ਨੂੰ ਪਰੇਸ਼ਾਨ ਕਰਕੇ ਲੈ ਕੇ ਕੀ ਆਏ ਨੇ? ਕੀ ਐਲਾਨ ਕਰਕੇ ਜਾਣਗੇ kejriwal? ਕੀ ਦੇ ਜਾਣਗੇ ਪੰਜਾਬ ਦਾ? ਕਿਹੜੀ ਇਹੀ ਜੀ ਕੋਈ ਜਾਦੂ ਦੀ ਛੜੀ ਲੈ ਕੇ ਆਉਣਗੇ ਜਿਹਦੇ ਨਾਲ ਇੱਕਦਮ ਉਹ ਸਾਰਾ ਪਾਣੀ ਸੁਕਾ ਜਾਣਗੇ ਜਾਂ ਸਾਰੇ ਲੋਕਾਂ ਨੂੰ ਦੁਬਾਰੇ ਬੇਘਰਾਂ ਨੂੰ ਘਰਾਂ 'ਚ ਮੁੜ ਵਸੇਬਾ ਕਰ ਜਾਣਗੇ ਉਹਨਾਂ ਦਾ, ਜਾਂ ਸਿਰਫ ਇਹ ਡਰਾਮਾ ਹੀ ਕਰਨਾ ਆਉਂਦਾ? ਪਹਿਲਾਂ ਤਾਂ ਪੰਦਰਾਂ ਦਿਨਾਂ ਬਾਅਦ kejriwal ਨੂੰ ਪੰਜਾਬ ਦੀ ਯਾਦ ਆਈ, ਜੇ kejriwal ਦਾ ਸਾਰੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਜੇ kejriwal ਪੰਜਾਬ ਲਈ ਕੁਝ ਕਰਨਾ ਚਾਹੁੰਦੇ ਨੇ ਤਾਂ ਡਟ ਜਾਣ ਸੈਂਟਰ ਦੇ ਖਿਲਾਫ। ਵੈਸੇ ਵੀ ਇਹਨਾਂ ਦੇ ਆਮ ਆਦਮੀ ਪਾਰਟੀ ਵਾਲੇ ਭਮੱਕੜ ਵੀ ਜਦੋਂ kejriwal ਜੇਲ੍ਹ 'ਚ ਹੁੰਦੇ ਨੇ ਉਦੋਂ ਸਾਰੇ ਡਟ ਜਾਂਦੇ ਨੇ ਉੱਥੇ, ਇੱਥੋਂ ਪੰਜਾਬ 'ਚੋਂ ਬੱਸਾਂ ਭਰ ਭਰ ਲੈ ਜਾਂਦੇ ਨੇ, ਉਦੋਂ ਉੱਥੇ ਧਰਨੇ ਲਾ ਦਿੰਦੇ ਨੇ ਦਿੱਲੀ, ਉਦੋਂ ਦਿੱਲੀ ਦੀਆਂ ਸੜਕਾਂ ਤੇ ਬੈਠ ਜਾਂਦੇ ਨੇ ਜਾ ਕੇ। ਹੁਣ ਇਹ ਕੇਂਦਰ ਤੋਂ ਕੁਝ ਮੰਗ ਕਿਉਂ ਨਹੀਂ ਕਰਦੇ? ਸਾਡੇ ਮੁੱਖ ਮੰਤਰੀ ਦੇ ਸ਼ਬਦ ਵੀ ਬਹੁਤ ਸੌਫਟ ਹੁੰਦੇ ਨੇ ਕੇਂਦਰ ਪ੍ਰਤੀ ਤਾਂ। ਉਹ ਕਹਿੰਦੇ ਨੇ ਕਿ ਮੈਂ ਮੰਗ ਕਰਾਂਗਾ ਪੰਜਾਬ ਦੇ ਲਈ ਪ੍ਰਧਾਨ ਮੰਤਰੀ ਤੋਂ। ਹੁਣ ਕਿਉਂ ਨਹੀਂ? kejriwal ਦਾ ਕੰਮ ਕੀ ਸੀ ਇੱਥੇ? ਕੀ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਨ ਆਉਣਾ ਸੀ ਉਹਨੇ ਨੇ? ਤੇ ਜਦੋਂ ਸੇਵਾ ਦੀ ਗੱਲ ਆਉਂਦੀ ਹੈ ਜਾਂ ਮਦਦ ਦੀ ਗੱਲ ਆਉਂਦੀ ਆ ਤਾਂ ਉਹ ਕਹਿੰਦੇ ਨੇ ਮੈਂ ਬਗਲੀ ਪਾ ਕੇ ਜਾਊਂਗਾ ਤੇ ਦਿੱਲੀ ਦੇ ਘਰ ਘਰ ਜਾ ਕੇ ਪੰਜਾਬ ਦੇ ਲਈ ਮੰਗੂੰਗਾ। ਕੀ ਪੰਜਾਬ ਦੇ ਲਈ ਮੰਗਣ ਦੀ ਲੋੜ ਆ? ਪੰਜਾਬ ਤਾਂ ਇੱਥੇ ਖੜਾ ਆ, ਸਾਰੇ ਸੇਵਾਦਾਰ ਖੜੇ ਨੇ, ਦੱਸ ਰਹੇ ਨੇ ਕਿ ਸਾਡੇ ਲਈ ਮੰਗਣ ਦੀ ਲੋੜ ਨਹੀਂ ਸੀ, ਆਪਣੇ ਲਈ ਆਪ ਖੜਾਂਗੇ, ਬਸ ਤੁਸੀਂ ਨਾ ਸਾਨੂੰ ਮਾਰੋ, ਤੁਸੀਂ ਸਾਨੂੰ ਹੋਰ ਪਰੇਸ਼ਾਨ ਨਾ ਕਰੋ, ਅਸੀਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ। ਇੱਕ ਤੇ ਕੁਦਰਤੀ ਆਫਤ ਆਈ ਹੋਈ ਆ ਤੇ ਦੂਜੀ ਦਿੱਲੀ ਵਾਲੇ ਆਫਤ ਇੱਥੇ ਆ ਕੇ ਆ ਕੇ ਬਣ ਬਣ ਕੇ ਖੜ ਜਾਂਦੇ ਹੈਗੇ। ਤਾਂ ਇਹ ਲੋਕ ਇਹੀ ਕਹਿ ਰਿਹਾ ਕਿ ਸਾਡੇ ਲਈ ਦਿੱਲੀ ਦਿੱਲੀ ਚੋਂ ਮੰਗਣ ਦੀ ਲੋੜ ਨਹੀਂ। ਇਹ ਉਹ ਪੰਜਾਬ ਆ ਜਿੱਥੋਂ ਦਿੱਲੀ ਦੇ ਲੋਕ ਆ ਕੇ ਰੋਟੀ ਲੰਗਰ ਛਕ ਕੇ ਜਾਂਦੇ ਸੀ ਕਿਸਾਨ ਅੰਦੋਲਨ ਦੇ ਵਿੱਚ। ਦਿੱਲੀ ਦੇ ਲੋਕਾਂ ਦਾ ਵੀ ਇਹਨਾਂ ਨੇ ਉਦੋਂ ਢਿੱਡ ਭਰਦੇ ਰਹੇ ਹੈਗੇ। ਜਦੋਂ ਕਰੋਨਾ ਸੀ, ਤੁਹਾਡਾ ਜਿਹੜਾ ਤੁਸੀਂ ਸਿਹਤ ਮਾਡਲ ਕਹਿੰਦੇ ਹੋ ਪੂਰਾ ਫੇਲ ਹੋ ਚੁੱਕਿਆ ਸੀ ਉਦੋਂ। ਆਕਸੀਜਨ ਪੰਜਾਬ ਤੋਂ ਜਾਂਦੀ ਸੀ ਉਦੋਂ, ਪੰਜਾਬੀਆਂ ਨੇ ਆਕਸੀਜਨ ਦੇ ਲੰਗਰ ਲਾਏ ਸੀ ਉਦੋਂ। ਕਿ ਇਹ kejriwal ਕੀ ਕੀ ਇਹ ਦਿੱਲੀ ਪੰਜਾਬ ਨੂੰ ਦੇ ਦੇਗੀ, ਕੀ ਕਿਹਾ kejriwal ਪੰਜਾਬ ਨੂੰ ਦੇ ਦੇਣਗੇ? ਤਾਂ ਸਾਰੇ ਲੋਕਾਂ ਦੀ ਅਪੀਲ ਇਹੀ ਆ, ਪਰੇਸ਼ਾਨ ਹੋ ਰਹੇ ਨੇ। ਉਹ ਕਹਿੰਦੇ ਸੀ ਪਹਿਲਾਂ ਹੀ ਪਰੇਸ਼ਾਨ ਆ, ਇਹਨਾਂ ਨੂੰ ਹੋਰ ਪਰੇਸ਼ਾਨ ਨਾ ਕੀਤਾ ਜਾਵੇ।